ਤਾਂ ਪਰਮਾਤਮਾ ਨੇ ਮੁੜ ਤੋਂ ਮਾਤਾ ਚਰਨ ਕੌਰ ਦੀ ਝੋਲੀ ਭਰੀ ਹੈ। ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਡਾ ਸਿੱਧੂ ਮੂਸੇਵਾਲਾ ਮੁੜ ਤੋਂ ਸਾਡੇ ਕੋਲ ਆ ਗਿਆ। ਤਾਂ ਮਸ਼ਹੂਰ ਪੰਜਾਬੀ ਗਾਇਕ ਜਸਬੀਰ ਜੱਸੀ ਸਾਡੇ ਨਾਲ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ PTC News ਤੇ ਜਸਬੀਰ ਜੱਸੀ ਜੀ। ਤਾਂ ਅੱਜ ਕਿਸ ਕਦਰ ਇਸ ਭਾਵੁਕ ਪਲ ਨੂੰ ਵੇਖਦੇ ਹੋ? ਮੁੜ ਤੋਂ ਕਿਹਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ, ਆ ਚੁੱਕੇ ਨੇ।
ਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਦੇਵੀ ਭਾਜੀ, ਦੇਵੀ ਮਖਸੂਸਪੁਰੀ ਉਹਨਾਂ ਦੀਆਂ ਮੈਨੂੰ ਲਾਈਨਾਂ ਯਾਦ ਆਉਂਦੀਆਂ ਨੇ ਕਿ ਹਰ ਦਿਨ ਹੋਲੀ ਦੀਵਾਲੀ ਹਰ ਸ਼ਾਮ ਰਹੇ, ਦੇਵੇਂ ਪੁੱਤ ਤਾਂ ਦੁਨੀਆ ਉੱਤੇ ਨਾਮ ਰਹੇ।
ਜੀ।
ਹਰ ਕੋਈ ਚਾਹੁੰਦਾ ਪੁੱਤਰ ਸਰਵਣ ਰਾਮ ਜਿਹੇ, ਤਾਂ ਕਿ ਪਿਛਲੀ ਉਮਰੇ ਕੁਝ ਆਰਾਮ ਰਹੇ। ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਸਿੱਧੂ ਦੇ ਜਾਣ ਦੀ ਤੇ ਬਹੁਤ ਜ਼ਿਆਦਾ ਦੁੱਖ ਸੀਗਾ, ਬਟ ਇਹ ਵੀ ਹੁਣ ਉਹਨਾਂ ਦੇ ਘਰਦਿਆਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਮੰਮੀ ਡੈਡੀ ਨੂੰ, ਉਹਨਾਂ ਦੇ ਨੂੰ ਬਹੁਤ ਇੱਕ ਆਸਰਾ ਮਿਲੇਗਾ ਜ਼ਿੰਦਗੀ ਜੀਣ ਦਾ ਵੀ, ਇੱਕ ਲਿਵ ਲੱਗੇਗੀ ਉਹਨਾਂ ਦੀ ਕਿ ਆਪਣੇ ਸ਼ੁਭਦੀਪ ਨੂੰ ਉਹ ਇਸ ਬੱਚੇ ਵਿੱਚੋਂ ਦੇਖਦੇ ਰਹਿਣਗੇ। ਛੋਟਾ ਨਿੱਕਾ ਸਿੱਧੂ ਵੀ ਕਹਿ ਸਕਦੇ ਹਾਂ ਆਪਾਂ। ਤੇ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਬਹੁਤ ਸਾਰੇ ਪੰਜਾਬ ਉਹਨੂੰ ਮਿਸ ਕਰਦਾ ਸੀ, ਸਾਰੀ ਦੁਨੀਆ ਉਹਨੂੰ ਮਿਸ ਕਰਦੀ ਸੀ, ਤੇ ਉਹਦੇ ਵਿੱਚੋਂ ਲੋਕਾਂ ਨੂੰ ਥੋੜੀ ਜਿਹੀ ਰੌਸ਼ਨੀ ਜਿਹੜੀ ਹੈ ਨਜ਼ਰ ਆਏਗੀ।
ਜੀ ਜਸਬੀਰ ਜੀ, ਹਾਲਾਂਕਿ ਲਗਾਤਾਰ ਫੈਨਸ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਮੁੜ ਤੋਂ ਆਇਆ ਹੈ, ਉਹੀ ਸੇਮ ਆਸ ਵੀ ਇਹ ਲਗਾਈ ਜਾ ਰਹੀ ਹੈ ਮਾਪਿਆਂ ਦੇ ਵੱਲੋਂ ਵੀ ਕਿ ਸੇਮ ਵੇਖਣ ਨੂੰ ਵੀ ਮਿਲਦੇ ਨੇ। ਕਿਸ ਕਦਰ ਤੁਹਾਡੇ ਵੱਲੋਂ ਕਿਸ ਕਦਰ ਇਸ ਖੁਸ਼ੀ ਨੂੰ ਵੇਖਦੇ ਹੋ ਤੁਸੀਂ? ਔਰ
ਬਹੁਤ ਖੁਸ਼ੀ ਦੀ ਗੱਲ ਹੈ ਜੀ। ਬਾਬਾ ਬੁੱਲੇ ਸ਼ਾਹ ਦੀਆਂ ਲਾਈਨਾਂ ਨੇ ਕਿ ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਮੈਂ ਵਰ ਪਾਇਆ ਰਾਂਝਣ ਮਾਹੀ। ਅੱਜ ਦਾ ਰੋਜ਼ ਮੁਬਾਰਕ ਚੜਿਆ, ਰਾਂਝਾ ਸਾਡੇ ਵਿਹੜੇ ਵੜਿਆ, ਹੱਥ ਖੂੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ, ਮੈਂ ਵਰ ਪਾਇਆ ਰਾਂਝਣ ਮਾਹੀ। ਸੋ ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਇਹ ਬਹੁਤ ਬਹੁਤ ਵਧਾਈ ਹੈ ਸਾਰੇ ਲੋਕਾਂ ਨੂੰ, ਬਹੁਤ ਵਧਾਈ ਹੈ। ਲੋਕ ਬਹੁਤ ਮਿਸ ਕਰਦੇ ਸੀ। ਮੈਂ ਵੀ ਜਦੋਂ ਵੀ, ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ, ਜਦੋਂ ਅਸੀਂ ਫੈਜ਼ਾਬਾਦ ਜਾਂ ਲਖਨਊ ਜਾਂ ਇੱਧਰ ਨੂੰ ਸ਼ੋਅ ਕਰਨ ਜਾਂਦੇ ਹਾਂ ਕਿਤੇ ਵੀ, ਜਦੋਂ ਵੀ ਅਸੀਂ ਗੱਡੀ 'ਚ ਹੋਣਾ, ਥੋੜ੍ਹੇ ਦਿਨ ਪਹਿਲੇ ਆਗਰੇ ਵੀ ਜਾ ਰਹੇ ਸੀਗੇ, ਤੇ ਕਿਸੇ ਵੀ ਦੁਕਾਨ ਦੇ ਉੱਤੇ ਉਹਦੀ ਫੋਟੋ ਦੇਖਦੇ ਹਾਂ ਔਰ ਆਲਮੋਸਟ ਲੋਕਾਂ ਨੇ ਟਰਾਲੀਆਂ ਤੇ, ਭਾਵੇਂ ਉਹ ਪੰਜਾਬੀ ਨਹੀਂ ਲੋਕ, ਉਹਨਾਂ ਲੋਕਾਂ ਨੇ ਵੀ ਉਹਦੀਆਂ ਫੋਟੋਆਂ ਲਾਈਆਂ ਹੋਈਆਂ। ਔਰ ਜਦੋਂ ਬੱਚੇ ਫੋਟੋ ਖਿਚਾਉਣ ਆਉਂਦੇ ਆ ਤੇ ਉਹਦੇ ਕਵਰ ਦੇ ਉੱਤੇ ਉਹਦਾ ਪੋਸਟਰ ਲੱਗਿਆ ਹੁੰਦਾ ਸਿੱਧੂ ਮੂਸੇਵਾਲੇ ਦਾ। ਤੇ ਉਸ ਟਾਈਮ ਅੰਦਰ ਇੱਕ ਦੁੱਖ ਵੀ ਹੁੰਦਾ ਤੇ ਇਸ ਗੱਲ ਦੀ ਖੁਸ਼ੀ ਵੀ ਹੁੰਦੀ ਹੈ ਕਿ ਉਹਨੇ ਇੰਨਾ ਨਾਮ ਬਣਾਇਆ, ਤੇ ਰੱਬ ਕਰੇ ਕਿ ਬੱਚਾ ਵੀ ਵੱਡਾ ਹੋ ਕੇ ਓਨਾ ਹੀ ਨਾਮ ਬਣਾਏ, ਸਿਹਤਮੰਦ ਰਹੇ ਔਰ ਆਪਣੇ ਮਾਂ ਬਾਪ ਦਾ ਓਨਾ ਹੀ ਆਗਿਆਕਾਰੀ ਹੋਵੇ ਤੇ ਪੂਰੇ ਕਲਚਰਡ ਤਰੀਕੇ ਨਾਲ ਆਪਣੇ ਮਾਂ ਬਾਪ ਦੀ ਸੇਵਾ ਵੀ ਕਰੇਗਾ। ਔਰ ਮਾਂ ਬਾਪ ਨੂੰ ਇੱਕ ਲਿਵ ਜਿਹੜੀ ਲੌ ਜਿਹੜੀ ਆ ਉਹ ਨਜ਼ਰ ਆਈ ਆ, ਉਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਕਿਉਂਕਿ ਇੱਕ ਬੱਚੇ ਦਾ ਚੱਲ ਜਾਣਾ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੁੰਦੀ ਹੈ, ਇਸ ਤੋਂ ਵੱਡਾ ਦੁੱਖ ਨਹੀਂ ਹੁੰਦਾ ਕੋਈ ਵੀ।
ਬਿਲਕੁਲ ਜੱਸੀ ਜੀ, ਜਿਸ ਕਦਰ ਤੁਸੀਂ ਕਹਿ ਰਹੇ ਹੋ ਕਿ ਇੱਕ ਬੱਚੇ ਦਾ ਚੱਲ ਜਾਣਾ ਬਹੁਤ ਵੱਡੀ ਦੁਖਦਾਈ ਗੱਲ ਹੈ, ਪਰ ਬੇਸ਼ੱਕ ਕਿਤੇ ਨਾ ਕਿਤੇ ਅੱਜ ਕਹਿ ਸਕਦੇ ਹਾਂ ਕਿ ਉਸ ਤੇ ਮਰਮ ਜ਼ਰੂਰ ਲੱਗਿਆ ਹੈ।
ਜੀ, ਬਿਲਕੁਲ ਬਿਲਕੁਲ ਮਰਮ ਲੱਗਿਆ ਔਰ ਬੜੀ ਖੁਸ਼ੀ ਦੀ ਗੱਲ ਹੈ। ਉਹਨਾਂ ਦੇ ਮਾਂ ਪਿਓ ਵਾਸਤੇ, ਉਹਨਾਂ ਦੇ ਮੰਮੀ ਡੈਡੀ ਵਾਸਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਉਹਨਾਂ ਨੂੰ ਇੱਕ ਲਿਵ ਜਿਹੜੀ ਹੈ ਉਹ ਮਿਲੇਗੀ, ਉਹਨਾਂ ਨੂੰ ਇੱਕ ਸਹਾਰਾ ਮਿਲੇਗਾ ਔਰ ਉਹ ਉਹਦੇ ਵਿੱਚੋਂ ਉਹਨੂੰ ਦੇਖਦੇ ਰਹਿਣਗੇ। ਉਹਨਾਂ ਦਾ ਬੱਚਾ ਹੀ ਹੈ, ਇਹ ਦੂਸਰਾ ਬੱਚਾ ਵੀ ਉਹਨਾਂ ਦਾ ਹੀ ਹੈ ਤੇ ਉਹਨਾਂ ਨੂੰ ਇੱਕ ਸਹਾਰਾ ਮਿਲੇਗਾ ਜ਼ਿੰਦਗੀ ਜੀਣ ਦਾ ਬਹੁਤ ਅੱਛੇ ਤਰੀਕੇ ਨਾਲ। Thank you.
ਜੀ ਜਸਵੀਰ Jassi, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੇ ਲਈ। ਤਾਂ ਇੱਥੇ ਹਰ ਇੱਕ ਦੇ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ, ਤਾਂ ਹਰ ਇੱਕ ਦੇ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ, ਭਾਵੇਂ ਉੱਥੇ ਸਿਆਸੀ ਪਾਰਟੀ, ਪੋਲੀਟੀਕਲ ਪਾਰਟੀਆਂ ਦੇ ਵੱਲੋਂ ਵੀ ਲਗਾਤਾਰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਵੀ ਪਰਿਵਾਰ ਦੇ ਵੱਲੋਂ ਲਗਾਤਾਰ ਪਰਿਵਾਰ ਨੂੰ ਵੀ ਵਧਾਈਆਂ ਦਿੱਤੀਆਂ ਗਈਆਂ। ਤਾਂ ਇਸ ਤੋਂ ਪਹਿਲਾਂ ਵੀ ਸੋਨੀਆ ਮਾਨ ਦੇ ਨਾਲ, ਗਾਇਕ ਸੋਨੀਆ ਮਾਨ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਵੀ ਭਾਵੁਕ ਨਜ਼ਰ ਆਏ, ਉਹਨਾਂ ਦੇ ਵੱਲੋਂ ਵੀ ਇਹ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਇਹ ਕਹਿੰਦੇ ਹੋਏ ਨਜ਼ਰ ਆਏ ਕਿ ਹਾਲਾਂਕਿ ਉਹਨਾਂ ਦੇ ਭਤੀਜੇ ਦੇ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਮੈਂ ਮੁੜ ਤੋਂ ਵੇਖਣਾ ਚਾਹੁੰਦਾ ਹਾਂ, ਕਿ ਮੁੜ ਤੋਂ ਉਹਨਾਂ ਨੂੰ ਸੁਪਨਾ ਆਇਆ ਉਸਦਾ, ਇਹ ਕਹਿੰਦੇ ਹੋਏ ਉਹਨਾਂ ਦੇ ਵੱਲੋਂ ਖੁਸ਼ੀ ਦਾ ਜ਼ਾਹਰ ਕਰਦੇ ਹੋਏ ਨਜ਼ਰ ਆਏ। ਤਾਂ ਇਸ ਕਦਰ ਅੱਜ ਤਾਂ ਤਸਵੀਰਾਂ ਵੀ ਇਹ ਸਾਫ਼ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ। ਤਾਂ ਉਧਰ ਹੀ ਵੱਡੇ ਗਾਇਕ ਗੁਰੇਜ਼ ਅਖਤਰ ਵੀ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਦੇ ਨਜ਼ਰ ਆਏ।
ਮੈਂ ਤਾਂ ਇਹੀ ਕਹੂੰਗੀ ਕਿ ਵਾਹਿਗੁਰੂ ਦਾ ਸ਼ੁਕਰ ਹੈ, ਉਹਨਾਂ ਨੇ ਫੇਰ ਝੋਲੀ ਭਰੀ ਹੈ ਮਾਪਿਆਂ ਦੀ, ਤੇ ਇਦੋਂ ਵੱਡੀ ਖੁਸ਼ੀ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਬਹੁਤ ਬਹੁਤ ਮੁਬਾਰਕਾਂ ਸਾਡੇ ਵੀਰ ਸਿੱਧੂ ਦੇ ਮੰਮੀ ਡੈਡੀ ਨੂੰ, ਪਰਿਵਾਰ ਨੂੰ। ਵਾਹਿਗੁਰੂ ਨੇ ਦੁਬਾਰਾ ਖੁਸ਼ੀਆਂ ਦਿੱਤੀਆਂ ਨੇ ਤੇ ਬਹੁਤ ਬਹੁਤ ਮੁਬਾਰਕਾਂ। ਬਾਬਾ ਤੰਦਰੁਸਤੀ ਬਖਸ਼ੇ ਆਉਣ ਵਾਲੇ ਜੀ ਨੂੰ ਜਿਹੜਾ ਆ ਚੁੱਕਿਆ ਇਸ ਦੁਨੀਆ ਦੇ ਵਿੱਚ। ਮੈਂ ਤਾਂ ਇਹੀ ਕਹੂੰਗੀ ਕਿ ਸਾਡਾ ਭਰਾ ਹੀ ਵਾਪਸ ਆਇਆ, ਸੋ ਬਹੁਤ ਬਹੁਤ ਮੁਬਾਰਕਾਂ। ਐਡੀਆਂ ਹਵੇਲੀਆਂ, ਮਹਿਲ ਮੁਨਾਰੇ, ਮਾਂ ਬਾਪ ਦਾ ਬੁਢੇਪਾ, ਬਹੁਤ ਕੁਝ ਹੁੰਦਾ ਲਾਈਫ ਦੇ ਵਿੱਚ, ਪਰ ਇੱਕ ਜੀ ਘਰ ਦੇ ਵਿੱਚ ਚਾਹੀਦਾ ਹੁੰਦਾ ਜਿਹਦੇ ਆਸਰੇ ਤੁਸੀਂ ਆਪਣੀ ਜ਼ਿੰਦਗੀ ਕੱਢ ਸਕਦੇ ਹੋ। ਹੁਣ ਉਹਨਾਂ ਨੂੰ ਆਪਣਾ ਆਸਰਾ ਨਜ਼ਰ ਆ ਰਿਹਾ। ਬਹੁਤ ਚੰਗੀ ਗੱਲ ਆ, ਬਹੁਤ ਖੁਸ਼ੀ ਹੋਈ ਆਪਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਬਹੁਤ ਖੁਸ਼ੀ ਦੀ ਗੱਲ ਹੈ ਔਰ ਅੰਕਲ ਆਂਟੀ ਵਾਸਤੇ ਐਕਚੁਅਲੀ ਮੈਂ ਕਹਿੰਦੀ ਹਾਂ ਇੱਕ ਨਵੀਂ ਕਿਰਨ ਹੈ ਜ਼ਿੰਦਗੀ ਜਿਉਣ ਦੀ, ਕਿਉਂਕਿ ਹਰ ਇੱਕ ਇਨਸਾਨ ਨੂੰ ਸਹਾਰਾ ਚਾਹੀਦਾ ਹੁੰਦਾ ਹੈ ਔਰ ਉਹਨਾਂ ਵਾਸਤੇ ਤੇ ਸਿੱਧੂ ਹੀ ਸਭ ਕੁਛ ਸੀਗਾ। ਔਰ ਉਸ ਤੋਂ ਬਾਅਦ ਹਰ ਕੋਈ ਬੰਦਾ ਆਪਣੇ ਕੰਮ ਕਾਰ 'ਚ ਲੱਗ ਜਾਂਦਾ, ਬਟ ਉਹਨਾਂ ਵਾਸਤੇ ਬਹੁਤ ਔਖਾ ਸੀਗਾ ਉਸ ਘਰ 'ਚ ਦਿਨ ਰਾਤ ਕੱਟਣੀ, ਹਨਾ। ਸੋ ਅਸੀਂ ਤੇ ਬਹੁਤ ਖੁਸ਼ ਹਾਂ ਕਿ ਚਲੋ ਸਿੱਧੂ ਦਾ ਛੋਟਾ ਭਰਾ ਆਇਆ ਹੈ।
ਜੀ।
ਔਰ ਮੈਨੂੰ ਤੇ ਇਸ ਗੱਲ ਤੇ ਵੀ ਹੈਰਾਨਗੀ ਹੁੰਦੀ ਹੈ, ਬਹੁਤ ਪਹਿਲੋਂ ਦੀ ਗੱਲ ਹੈ, ਅਸੀਂ ਪ੍ਰੋਟੈਸਟ ਕਰ ਰਹੇ ਸੀਗੇ ਤੇ ਸਿੱਧੂ ਦੇ ਭਤੀਜੇ ਨੇ ਕਿਹਾ ਸੀਗਾ ਕਿ ਮੈਨੂੰ ਸਿੱਧੂ ਦਾ ਸੁਪਨਾ ਆਇਆ ਸੀਗਾ ਤੇ ਉਹਨੇ ਕਿਹਾ ਸੀਗਾ ਕਿ ਮੈਂ ਬਹੁਤ ਛੇਤੀ ਵਾਪਸ ਆਊਂਗਾ। ਸੋ ਉਹ ਸੁਪਨਾ ਵੀ ਸੱਚ ਹੋਇਆ। ਸੋ ਵਧੀਆ ਗੱਲ ਹੈ, ਅਸੀਂ ਤੇ ਬਹੁਤ ਖੁਸ਼ ਹਾਂ।
ਤਾਂ ਇੱਥੇ ਲਗਾਤਾਰ ਸਾਹਮਣੇ ਆ ਰਹੀਆਂ ਨੇ ਵਧਾਈਆਂ ਦੀ ਤਸਵੀਰ ਵੀ ਸਾਹਮਣੇ ਆ ਰਹੀਆਂ ਨੇ, ਖੁਸ਼ੀ ਦੀ ਤਸਵੀਰ ਵੀ ਸਾਹਮਣੇ ਆ ਰਹੀਆਂ ਨੇ। ਤਾਂ ਲਗਾਤਾਰ ਦੇਖਿਆ ਜਾ ਰਿਹਾ ਹੈ ਕਿਸ ਕਦਰ ਖੁਸ਼ੀ ਦੇ ਮਾਹੌਲ ਦੇ ਵਿੱਚ ਰੰਗੇ ਨਜ਼ਰ ਆ ਰਹੇ ਨੇ।